ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ ਤੇ ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਨਾਲ ਲੱਗਦਾ ਪਿੰਡ ਦੋਦੜਾ ਦੇ ਵਿੱਚ। ਗੁਰੂ ਘਰ ਦੇ ਵਿੱਚ ਜਿਹੜੀ ਹੈ ਪੰਜ ਪਿੰਡਾਂ ਦੀ ਜਿਹੜੀ ਪੰਚਾਇਤ ਹੈ ਅੱਜ ਇਕੱਠੀ ਹੋਈ ਹੈ ਤੇ ਸਰਕਾਰ ਦਾ ਜਿਹੜਾ ਇਹਨਾਂ ਵੱਲੋਂ ਬਾਈਕਾਟ ਕੀਤਾ ਗਿਆ ਹੈ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬੇਸ਼ੱਕ ਜਿਹੜਾ ਹਲਕਾ ਸ਼ੁਤਰਾਣਾ ਲੱਗਦਾ ਹੈ, ਪਰ ਸਾਡੀ ਜਿਹੜੀ ਤਹਿਸੀਲ ਹੈ ਸਮਾਣਾ ਲੱਗਦੀ ਹੈ, ਕਿਉਂਕਿ ਜਦੋਂ ਇਹਨਾਂ ਦੇ ਸਾਰੇ ਆਧਾਰ ਕਾਰਡ ਦੇ ਐਡਰੈਸ ਜਿਹੜੇ ਨੇ ਉਧਰਲੇ ਪਾਸੇ ਸ਼ਿਫਟ ਹੋਣਗੇ ਤਾਂ ਇਹਨਾਂ ਨੂੰ ਕਾਫੀ ਮੁਸ਼ਕਲਾਂ ਤੇ ਜਿਹੜਾ ਸਾਹਮਣਾ ਝੱਲਣਾ ਪੈਣਾ ਹੈ, ਜਿਸ ਕਰਕੇ ਇਸ ਪਿੰਡ ਦੇ ਵਿੱਚ ਅੱਜ ਪੰਜ ਪੰਚਾਇਤਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਵਿਅਕਤੀ ਨੇ ਉਰੇ ਇਕੱਠੇ ਹੋਏ ਨੇ। ਇਹਨਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਹੁਣ ਸਾਰਿਆਂ ਦੇ ਖਿਲਾਫ ਹੀ ਜਿਹੜੀ ਹੈ ਭੜਾਸ ਕੱਢੀ ਜਾ ਰਹੀ ਹੈ, ਚਾਹੇ ਅਕਾਲੀ ਨੇ, ਚਾਹੇ ਕਾਂਗਰਸੀ ਨੇ, ਚਾਹੇ ਬੀਜੇਪੀ ਨੇ, ਸਭ ਦਾ ਹੀ ਇਹਨਾਂ ਵੱਲੋਂ ਜਿਹੜਾ ਬਾਈਕਾਟ ਕੀਤਾ ਗਿਆ ਹੈ। ਗੱਲਬਾਤ ਕਰ ਲੈਂਦੇ ਆ ਅਸਲ ਦੇ ਵਿੱਚ ਏਜੰਡਾ ਕੀ ਹੈ, ਕਿਉਂਕਿ ਕੁਝ ਟਾਈਮ ਪਹਿਲਾਂ ਵੀ ਇੱਥੇ ਜਿਹੜਾ ਇੱਕ ਪਿੰਡ ਦੇ ਵਿੱਚ ਬਾਈਕਾਟ ਕੀਤਾ ਗਿਆ ਸੀ, ਉਦੋਂ ਕੀ ਮਸਲਾ ਸੁਲਝਿਆ ਸੀ ਤੇ ਹੁਣ ਕੀ ਵਾਪਰਿਆ ਸਾਰਾ ਕੁਝ, ਇਹ ਗੱਲਬਾਤ ਕਰ ਲੈਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਸਰਪੰਚ ਭੇਟਪੁਰੀ।
ਠੀਕ ਹੈ ਸਰਪੰਚ ਸਾਹਿਬ, ਇਹ ਅਸਲ ਦੇ ਵਿੱਚ ਏਜੰਡਾ ਕੀ ਹੈ? ਤੁਸੀਂ ਪੰਜ ਪਿੰਡਾਂ ਦੀ ਪੰਚਾਇਤ ਸਾਰੀ ਇਕੱਠੀ ਹੋ ਗਈ।
ਹਾਂਜੀ।
ਇਹ ਐਸੀ ਕੀ ਕਾਰਨ ਬਣਿਆ ਵੀ ਜਿਹੜਾ ਤੁਹਾਨੂੰ ਬਾਈਕਾਟ ਕਰਨਾ ਪੈ ਰਿਹਾ?
ਇਹ ਜੀ ਸਾਡਾ ਜਿਹੜਾ ਹਲਕਾ ਸ਼ੁਤਰਾਣਾ ਜੀ, ਹਲਕਾ ਸ਼ੁਤਰਾਣਾ ਦੇ ਜਿਹੜੇ ਇਹ ਪੰਜ ਪਿੰਡ ਨੇ ਸਾਡੇ ਸਮਾਣੇ ਦੇ ਇਹ ਦੋ ਦੋ ਕਿੱਲੇ ਦੇ ਫਰਕ ਨਾਲ ਤਾਂ ਸਾਡੀ ਹੱਦ ਤੇ ਲੱਗਦੀ ਹੈ ਜੀ।
ਹੂੰ ਹੂੰ ਹੂੰ
ਸਾਰਾ ਸਮਾਣਾ ਸਾਨੂੰ ਇੱਥੋਂ ਪੰਜ ਪੰਜ ਕਿਲੋਮੀਟਰ ਤੋਂ ਜ਼ਿਆਦਾ ਕਿਸੇ ਵੀ ਪਿੰਡ ਨੂੰ ਸਮਾਣਾ ਨਹੀਂ ਹੈਗਾ।
ਹੂੰ
ਇਹ ਜਿਹੜੇ ਸਰਕਾਰਾਂ ਨੇ ਸਾਡੇ ਨਾਲ ਧੱਕਾ ਹੋ ਰਿਹਾ। ਸਾਡਾ ਵੀਡੀਓ ਦਫ਼ਤਰ ਇੱਥੋਂ ਜਾ ਰਿਹਾ ਜੀ।
ਹੂੰ
ਅੱਜ ਵੀਡੀਓ ਦਫ਼ਤਰ ਜਾ ਰਿਹਾ, ਕੱਲ ਨੂੰ ਤਹਿਸੀਲ ਵੀ ਜਾਊਗੀ।
ਹੂੰ
ਇਸ ਕਰਕੇ ਸਾਡੇ ਸਾਰੇ ਭਾਈਚਾਰੇ ਨੂੰ ਜੇ ਕੋਈ ਰਜਿਸਟਰੀ ਕਰਾਉਂਦਾ ਜਾਂ ਚਲੋ ਹੁਣ ਵੀਡੀਓ ਦਫ਼ਤਰ ਹੀ ਜਾ ਰਿਹਾ, ਵੀਡੀਓ ਦਫ਼ਤਰ ਜਾਣ ਨਾਲ ਸਭ ਤੋਂ ਵੱਡੀ ਗੱਲ ਨਰੇਗਾ ਦੀ ਆ ਜੀ।
ਹੂੰ ਹੂੰ
ਜਿਹੜਾ ਨਰੇਗਾ ਦਾ ਕਿਸੇ ਦਾ ਨਾਂ ਗਲਤ ਆ, ਕਿਸੇ ਦਾ ਕੁਛ ਗਲਤ ਆ, ਗ- ਗਰੀਬ ਮਜ਼ਦੂਰ ਨੇ ਉਹ, ਤਿੰਨ ਤਿੰਨ ਸੌ ਰੁਪਇਆ ਦਿਹਾੜੀ ਆ ਉਹਨਾਂ ਦੀ।
ਹੂੰ
ਇੱਥੋਂ ਉਹ ਹਜ਼ਾਰ ਰੁਪਇਆ ਲਾ ਕੇ ਪੱਤਣਾ ਜਾਇਆ ਕਰਨਗੇ ਪੈਂਤੀ ਕਿਲੋਮੀਟਰ, ਉਹ ਕਿਵੇਂ ਜਾਣਗੇ? ਕੀ ਹੱਲ ਹੋਊਗਾ ਉਹਨਾਂ ਦਾ? ਇੱਥੋਂ ਰਜਿਸਟਰੀਆਂ ਨੇ ਜੀ, ਅਸੀਂ ਲੰਬੜਦਾਰ ਵੀ ਆ। ਹੁਣ ਰਜਿਸਟਰੀ ਅਸੀਂ ਅਗਲੇ ਨੂੰ ਕਹਿੰਦੇ ਨੇ ਰਜਿਸਟਰੀ ਲਿਖਾ ਲੈ ਜਾ ਕੇ। ਅਸੀਂ ਜਾ ਕੇ ਬਾਅਦ ਚ ਉਹ ਰਜਿਸਟਰੀ ਲਿਖਾ ਹੁੰਦਾ। ਜਦੋਂ ਰਜਿਸਟਰੀ ਹੋਣੀ ਹੁੰਦੀ ਆ, ਮੋਟਰਸਾਈਕਲ ਤੇ ਜਾ ਕੇ ਅਸੀਂ ਰਜਿਸਟਰੀ ਕਰਾ ਲੈਂਦੇ ਆ। ਉੱਥੇ ਸਾਨੂੰ ਰਜਿਸਟਰੀਆਂ ਵਾਸਤੇ ਵੀ ਸਾਨੂੰ ਘੱਟੋ ਘੱਟ ਇੱਕ ਗੱਡੀ ਲੈ ਕੇ ਜਾਣੀ ਪਿਆ ਕਰੂ ਪੰਜ ਬੰਦਿਆਂ ਨੂੰ ਲੈ ਕੇ ਜਾ- ਜਾਣ ਵਾਸਤੇ। ਅਸੀਂ ਇਸ ਇਸ ਚੀਜ਼ ਤੇ ਸਾਰੀਆਂ ਹੀ ਸਰਕਾਰਾਂ ਦਾ ਵਿਰੋਧ ਕਰਦੇ ਹਾਂ। ਅਸੀਂ ਕਿਸੇ ਨੂੰ ਵੀ ਆਪਣੇ ਪਿੰਡ ਦੇ ਵਿੱਚ ਦਖਲ ਨਹੀਂ ਹੋਣ ਦੇਵਾਂਗੇ, ਕਿਸੇ ਵੀ ਪਾਰਟੀ ਨੂੰ। ਕੋਈ ਵੀ ਪਾਰਟੀ ਸਾਡੇ ਚ- ਪਿੰਡਾਂ ਦੇ ਵਿੱਚ ਨਾ ਆਵੇ। ਇਸ ਕਰਕੇ ਅਸੀਂ ਸਾਰੀਆਂ ਪਾਰਟੀਆਂ ਦਾ ਵਿਰੋਧ ਕਰਦੇ ਹਾਂ। ਜਾਂ ਇਹ ਸਾਡੀ ਹ- ਮਸਲੇ ਦਾ ਸਾਡਾ ਜਿਹੜਾ ਹਲਕਾ, ਸਾਡਾ ਹਲਕੀ ਸਮਾਣਾ ਬਣਾਇਆ ਜਾਵੇ। ਸਾਨੂੰ ਸਭ ਤੋਂ ਵੱਡੀ ਲੋੜ ਆ ਜਿਹੜੀ ਸਾਡੇ ਪੰਜ ਪਿੰਡਾਂ ਨੂੰ, ਸਭ ਤੋਂ ਅੱਗੇ ਤਲਵੰਡੀ ਪਿੰਡਾਂ, ਸਾਡੇ ਪਿੰਡਾਂ ਦੇ ਵਿੱਚ ਦੀ ਲੰਘ ਕੇ ਜਾਂਦੇ ਨੇ ਤਲਵੰਡੀ ਵਾਲੇ, ਬੱਲਮਗੜ੍ਹ ਵਾਲੇ, ਖੱਤਰੀ ਵਾਲੇ ਆਏ, ਉਹ ਸਭ ਤੋਂ ਅੱਗੇ ਪਿੰਡ ਨੇ ਜਿਹੜੇ ਉਸ ਸਮਾਣੇ ਹਲਕੇ ਨਾਲ ਜੋੜ ਰੱਖੇ ਨੇ। ਅਸੀਂ ਸਮਾਣੇ ਦੇ ਨਾਲ ਲੱਗਦੇ ਆ। ਸਾਨੂੰ ਫੇਰ ਇਹਨਾਂ ਨੇ ਚੱਕ ਕੇ ਪਾ- ਪਾ- ਪਾਤੜਾਂ ਨਾਲ ਜੋੜ ਰਹੇ ਨੇ। ਸਾਨੂੰ ਇਸ ਚੀਜ਼ ਦੀ ਬਹੁਤ ਵੱਡੀ ਤਕਲੀਫ ਆ ਜੀ, ਇਹ ਸਾਡਾ ਨਹੀਂ ਹੋਣਾ ਚਾਹੀਦਾ। ਸਾਡੇ ਪੰਜੇ ਪਿੰਡ ਸਹਿਜਪੁਰਾ ਖੁਰਦ, ਸਹਿਜਪੁਰਾ ਕਲਾਂ, ਭੇੜਪੁਰੀ, ਦੋਦੜਾ ਤੇ ਕੋਟਲੀ, ਪੰਜੇ ਪਿੰਡਾਂ ਦੇ ਅਸੀਂ ਸਰਪੰਚ ਇੱਥੇ ਬੈਠੇ ਆ। ਪੰਜੇ ਪਿੰਡਾਂ ਦੇ ਪੰਚਾਇਤਾਂ ਬੈਠੀਆਂ ਨੇ ਔਰ ਪੰਜੇ ਪਿੰਡ ਦੇ ਲੰਬੜਦਾਰ ਔਰ ਸਾਰੇ ਮੋਹਤਬਰ ਬੰਦੇ ਤੇ ਨੌਜਵਾਨ ਵੀਰ ਸਾਰੇ ਇੱਥੇ ਇਕੱਠੇ ਹੋਏ ਆ। ਇਸ ਚੀਜ਼ 'ਚ ਅੱਜ ਇਹ ਫੈਸਲਾ ਲਿਆ ਗਿਆ ਵੀ ਅਸੀਂ ਨੇ ਪੰਜਾਂ ਪਿੰਡਾਂ ਨੇ ਕਿਸੇ ਵੀ ਪਾਰਟੀ ਨੂੰ ਆਪਣੇ ਪਿੰਡ ਦੇ ਵਿੱਚ ਵੜਨ ਨਹੀਂ ਦੇਣਾ।
ਬਾਈਕਾਟ ਕਰਨ ਤੋਂ ਪਹਿਲਾਂ ਕੋਈ ਐਸਡੀਐਮ ਜਾਂ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਮਿਲੇ ਹੋ ਤੁਸੀਂ?
ਮਿਲਿਆ ਜੀ, ਐਡੀਐਮ ਸਾਹਿਬ ਨੂੰ, ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤੇ ਨੇ ਵੀ ਸਾਡਾ ਜੀ ਇਹ ਬਲਾਕ ਨਹੀਂ ਜਾਣਾ ਚਾਹੀਦਾ, ਸਾਡਾ ਸਮਾਨ ਹੀ ਰਹਿਣਾ ਚਾਹੀਦਾ। ਅਸੀਂ ਸਾਰਿਆਂ ਨੂੰ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਜੀ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਕੀ ਲੱਗਦਾ ਕੋਈ ਨਿਕਲੂ ਰਿਜ਼ਲਟ?
ਦੇਖੋ ਜੀ, ਅਸੀਂ ਤਾਂ ਬਾਈਕਾਟ ਕ- ਕੀਤਾ ਹੁਣ,
ਕਿਉਂਕਿ ਅਗਲੇ ਮਹੀਨੇ ਇਲੈਕਸ਼ਨ ਵੀ ਨੇ।
ਨਹੀਂ, ਅਸੀਂ ਇਲੈਕਸ਼ਨ ਹੋਣੀ ਨਹੀਂ, ਅਸੀਂ ਪਿੰਡ 'ਚ ਨਹੀਂ ਵੜਨ ਦੇਣਾ ਕਿਸੇ ਨੂੰ।
ਨਹੀਂ, ਕਈ ਵਾਰ ਕੋਈ ਅਕਾਲੀ ਕਾਂਗਰਸੀ ਆ ਕੇ ਕਹਿੰਦੇ ਨੇ ਵੀ ਤੁਹਾਨੂੰ ਟਿਕਟਾਂ ਦਾ।
ਜੇ- ਜਿਹੜਾ ਵੀ ਸਾਨੂੰ ਕੋਈ ਟਿਕਟ, ਅਸੀਂ ਨਾ ਕਿਸੇ ਦੀ ਟਿਕਟ ਲਈਏ। ਦੂਜੇ ਨੰਬਰ ਤੇ ਜਿਹੜਾ ਕੋਈ ਸਾਡਾ ਹੱਲ ਕਰੂਗਾ, ਜਿਹੜਾ ਸਾਡੀ ਕੋਈ ਬਾਂਹ ਫੜਦਾ ਆ ਕੇ, ਹਾਂ, ਸਾਨੂੰ ਇਸ ਸੰਕਟ ਤੋਂ ਕੱਢਦਾ, ਅਸੀਂ ਉਹਦੇ ਨਾਲ ਚੱਲਾਂਗੇ, ਸਾਰੇ ਇਕੱਠੇ ਹੋ ਕੇ ਚੱਲਾਂਗੇ।
ਠੀਕ ਹੈ। ਹਾਂਜੀ ਭਾਜੀ, ਤੁਸੀਂ ਕੀ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਦੀਪ ਸਿੰਘ, ਸਰਪੰਚ ਪਿੰਡ ਦੋਦੜੇ ਤੋਂ ਜੀ।
ਕੀ ਕਹੋਗੇ ਜੀ, ਇੰਨਾ ਵੱਡਾ ਡਿਸੀਜਨ ਤੁਸੀਂ ਲੈ ਰਹੇ ਹੋ, ਕੀ ਲੱਗਦਾ ਜੀ ਕੀ ਬਣੂਗਾ?
ਜੋ ਸਭ ਤੋਂ ਮੇਨ ਸਾਡਾ ਜਿਹੜਾ ਹੁਣ ਮੁੱਦਾ ਹੈ ਨਾ, ਵੀਡੀਓ ਬਲੌਗ ਨੂੰ ਲੈ ਕੇ ਸਾਡਾ ਇਹ ਜਿਹੜਾ ਅਸੀਂ ਚੱਕਿਆ ਮੁੱਦਾ ਵੀ ਜਿਹੜਾ ਅੱਜ ਵੀਡੀਓ ਬਲੌਗ ਆ ਸਾਡਾ ਸਮਾਣਾ ਤੋਂ ਚੇਂਜ ਕਰਕੇ ਉਹ ਪਤਨਾ ਹੋ ਰਿਹਾ ਹੈਗਾ, ਤੇ ਕੱਲ ਨੂੰ ਕੀ ਹੈ, ਇਸੇ ਤਰ੍ਹਾਂ ਸਾਡੀ ਤਹਿਸੀਲ ਵੀ ਉੱਧਰ ਚਲੀ ਜਾਣੀ ਹੈ, ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਣੀ ਹੈ। ਹੁਣ ਸਾਡਾ ਪਿੰਡ ਸਮਾਣੇ ਤੋਂ ਦੋ ਕਿਲੋਮੀਟਰ ਦੂਰ ਹੈ ਸਰ। ਸਾਨੂੰ ਕੋਈ ਕੰਮ ਹੁੰਦਾ, ਚਾਹੇ ਸਾਨੂੰ ਦਸ ਗੇੜੇ ਵੀ ਲਾਣੇ ਪਏ, ਪੰਜ ਮਿੰਟ ਦਾ ਰਸਤਾ, ਹੁਣ ਪਤਨਾ ਰੋਜ਼ ਰੋਜ਼ ਨਹੀਂ ਜਾ ਜਾਣਾ ਸਾਡੇ ਤੋਂ। ਤੇ ਇਸੇ ਕਰਕੇ ਅੱਜ ਅਸੀਂ ਸਾਰੇ ਪਿੰਡਾਂ ਨੇ ਇਕੱਠੇ ਹੋ ਕੇ ਇੱਥੇ ਇੱਕ ਮਹਾਪੰਚਾਇਤ ਕੀਤੀ ਹੈ ਵੀ ਉਦੋਂ ਤੱਕ ਸਾਡਾ ਜਿਹੜਾ ਹਲਕਾ ਸਮਾਣਾ ਨਹੀਂ ਕੀਤਾ ਜਾਊਗਾ, ਉਦੋਂ ਤੱਕ ਅਸੀਂ ਕੋਈ ਵੋਟ ਨਹੀਂ ਪਾਵਾਂਗੇ।
ਪੰਜ ਪਿੰਡਾਂ ਦੀ ਪੰਚਾਇਤ ਇਕੱਠੀ ਹੋ ਗਈ।
ਹਾਂਜੀ।
ਸਵੇਰ ਦੀ ਤੁਸੀਂ ਮੀਟਿੰਗ ਕਰੀ ਹੈ, ਪਿੰਡ ਦੇ ਲੋਕ ਰਾਜੀ ਨੇ ਤੁਹਾਡੇ ਨਾਲ?
ਹਾਂਜੀ ਹਾਂਜੀ, ਸਾਰੇ ਪਿੰਡ ਰਾਜੀ ਹੈ, ਸਾਰੇ ਨਾਲ ਖੜੇ ਨੇ ਜਿੰਨੇ ਦੇਖੋ।
ਕੀ ਲੱਗਦਾ ਕੀ ਹੈ ਵੀ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਲੱਗਿਆ ਕੋਈ ਗੱਲਬਾਤ ਕਰਨ?
ਨਹੀਂ, ਹਜੇ ਤਾਂ ਕੋਈ ਗੱਲ ਨਹੀਂ ਹੋਈ। ਉਮੀਦ ਹੈ ਚਲੋ ਵੀ ਸਾਡਾ ਮਸਲਾ ਜਿਹੜਾ ਹੱਲ ਹੋਊਗਾ। ਅਗਰ ਹੱਲ ਨਹੀਂ ਹੁੰਦਾ ਤਾਂ ਅਸੀਂ ਸਾ- ਸਾਰੀਆਂ ਪਾਰਟੀਆਂ ਬਾਈਕਾਟ, ਅਸੀਂ ਕਿਸੇ ਨੂੰ ਵੋਟ ਨਹੀਂ ਪਾਵਾਂਗੇ।
ਠੀਕ ਹੈ, ਕਰ ਬੰਦ।
ਵੀ ਜਿਹੜਾ ਸਾਡਾ ਮਤਲਬ ਤਹਿਸੀਲ ਹੈ ਪਾਤੜਾਂ, ਪੱਚੀ ਪੱਚੀ ਤੀਹ ਪੈਂਤੀ ਕਿਲੋਮੀਟਰ ਪੈਂਦੀ ਹੈ। ਅਸੀਂ ਸਾਰਿਆਂ ਨੇ ਇਹੀ ਮਤਾ ਪਾਸ ਕੀਤਾ ਹੈ ਵੀ ਅਸੀਂ ਸਮਾਣਾ ਹਲਕੇ ਦੇ ਵਿੱਚ ਸਾਨੂੰ ਰੱਖਿਆ ਜਾਵੇ, ਅੱਗੇ ਹਲਕਾਬੰਦੀ ਹੋਣੀ ਹੈ, ਸਾਡੇ ਪੰਜੇ ਪਿੰਡਾਂ ਨੂੰ ਸਮਾਣੇ ਹਲਕੇ ਦੇ ਨਾਲ ਜੋੜਿਆ ਜਾਵੇ। ਤੇ ਸਾਡਾ ਇਹੀ ਮ- ਨਹੀਂ, ਜੇ ਨਹੀਂ ਸਾਨੂੰ ਜੋੜਿਆ ਜਾਊਗਾ, ਅਸੀਂ ਇੱਕ ਪਾਰਟੀ ਦਾ ਨਹੀਂ ਜਾਂ ਕਿਸੇ ਇੱਕ ਸਰਕਾਰ ਦਾ ਨਹੀਂ, ਅਸੀਂ ਸਾਰੀਆਂ ਰਾਜਨੀਤਿਕ ਪਾਰਟੀਆਂ ਦਾ ਬਾਈਕਾਟ ਕਰਾਂਗੇ। ਕਰੇ ਦਿੱਤਾ ਅੱਜ ਮਤਲਬ ਕਰਾਂਗੇ ਕਿ ਅੱਜ ਬੋਰਡ ਲਾ ਦਾਂਗੇ ਅਸੀਂ, ਉਸ ਤੋਂ ਬਾਅਦ ਜਿਹੜਾ ਸਾਡਾ ਕੋਈ ਹੱਲ ਕਰੂਗਾ ਅਸੀਂ ਉਹਦੇ ਨਾਲ ਮਤਲਬ ਫਿਰ ਤੁਰਾਂਗੇ।
ਕੋਈ ਅਕਾਲੀ ਜਾਂ ਕੋਈ ਕਾਂਗਰਸੀ, ਕੋਈ ਬੀਜੇਪੀ ਕੋਈ ਆਇਆ ਹੋਵੇ ਤੁਹਾਡੇ ਕੋਲ?
ਹਲੇ ਅਸੀਂ ਪੜ੍ਹ- ਅੱਜ ਮੀਟਿੰਗ ਅੱਜ ਕੀਤੀ ਹੈ ਨਾ।
ਹੂੰ ਕਿਉਂਕਿ ਰੌਲਾ ਕੱਲ ਪਰਸੋਂ ਦਾ ਪੈਣਾ ਸ਼ੁਰੂ ਹੋ ਗਿਆ।
ਰੌਲਾ ਕੱਲ ਪਰਸੋਂ ਦਾ ਪੈ ਰਿਹਾ ਜੀ, ਹਲੇ ਉਹਨਾਂ ਦੇ ਕੋਈ ਜੂਨ ਨਹੀਂ ਸਿਰਕੀ ਕੰਨ ਤੇ।
ਤੇ ਅੱਜ ਅਸੀਂ ਵੱਡਾ ਇਕੱਠ ਕਰਿਆ। ਉਹਦੇ ਚਾਰ ਚਾਰ ਪੰਜ ਪੰਜ ਕੁ ਬੰਦੇ ਅਸੀਂ ਉਹਦੇ ਦਾ ਮਤਾ ਪਾਸ ਕਰਿਆ ਸੀ। ਅੱਜ ਪੂਰਾ ਇਸ ਤੋਂ ਬਾਅਦ ਵੀ ਕੋਈ ਵੱਡਾ ਹੰਗਾਮਾ ਅਸੀਂ ਕਰ ਸਕਦੇ ਹਾਂ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨੇ ਕੋਈ ਗੱਲਬਾਤ ਕਰੀ ਹਲੇ ਤੱਕ?
ਹਾਲ ਤੱਕ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ ਜੀ ਸਾਡੇ ਲਈ।
ਕੀ ਚੇਤਾਵਨੀ ਦੇਣਾ ਚਾਹੋਗੇ?
ਚੇਤਾਵਨੀ ਇਹ ਹੈ ਜੀ ਸਰਕਾਰ ਨੂੰ ਵੀ ਜਾਂ ਤਾਂ ਸਾਡਾ ਮਸਲਾ ਹੱਲ ਕਰਦੇ, ਨਹੀਂ ਆਉਣ ਵਾਲਾ ਅਸੀਂ ਧਰਨੇ ਵੀ ਲਾਵਾਂਗੇ ਤੇ ਇਲੈਕਸ਼ਨਾਂ ਦਾ ਬਾਈਕਾਟ ਤਾਂ ਅਸੀਂ ਅੱਜ ਮਤਾ ਪਾਈ ਦਿੱਤੀ।
ਠੀਕ ਹੈ।
ਬੇਨਤੀ ਇਹ ਹੈ ਵੀ ਕਿ ਸਾਡੇ ਪਿੰਡਾਂ ਦਾ ਜਿਹੜਾ ਮਸਲਾ ਇਹ ਕਾਫੀ ਸਮੇਂ ਤੋਂ ਲਟਕਿਆ ਪਿਆ।
ਹੂੰ
ਸਾਡੇ ਪਿੰਡ ਨੇ ਜਿਹੜੇ ਇਹ ਸਮਾਣੇ ਦੇ ਬਿਲਕੁਲ ਨਜ਼ਦੀਕ ਨੇ।
ਹੂੰ
ਸਾਨੂੰ ਹਲਕਾ ਜਿਹੜਾ ਉਹ ਸ਼ੁਤਰਾਣਾ ਪੈਂਦਾ ਹੈ, ਜਿਹੜੀ ਸਾਡੀ ਤਹਿਸੀਲ ਹੈ ਉਹ ਸਮਾਣਾ ਪੈਂਦੀ ਹੈ ਸਾਨੂੰ।
ਹੂੰ ਹੂੰ
ਇਸ ਕਰਕੇ ਜਿਹੜਾ ਸਾਡਾ ਬਲਾਕ ਹੈ ਉਹ ਸਾਨੂੰ ਪਾਤੜਾਂ ਪਾਇਆ ਜਾ ਰਿਹਾ ਅਤੇ ਉਸ ਤੋਂ ਬਾਅਦ ਫਿਰ ਸਾਨੂੰ ਕੁਝ ਸਮੇਂ ਬਾਅਦ ਥਾਣਾ ਜਿਹੜਾ ਉਹ ਘੱਗਾ ਪਾਇਆ ਜਾਊਗਾ, ਜਿਹੜੀ ਤਹਿਸੀਲ ਹੈ ਉਹ ਵੀ ਪਾਤੜਾਂ ਪਾਈ ਜਾਊਗੀ।
ਹੂੰ
ਇਸ ਕਰਕੇ ਸਾਡੇ ਜਿਹੜੇ ਨਗਰਾਂ ਦੇ ਵਿੱਚ ਕੰਮਕਾਰ ਹੁੰਦੇ ਨੇ ਉਹ ਸਮਾਣਾ ਬਿਲਕੁਲ ਨੇੜੇ ਹੋਣ ਕਰਕੇ ਸਾਨੂੰ ਸਮਾਣੇ ਦੀ ਬਹੁਤ ਆਰਾਮਦਾਰੀ ਹੈ। ਸਾਨੂੰ ਪੱਚੀ ਕਿਲੋਮੀਟਰ ਤੀਹ ਕਿਲੋਮੀਟਰ ਜਾਣਾ ਬਹੁਤ ਔਖਾ ਹੈ। ਜੋ ਵੀ ਗਰੀਬ ਪਰਿਵਾਰ ਨੇ, ਸਾਰੇ ਗਰੀਬ ਨੇ, ਚਲੋ ਜੋ ਵੀ ਜਾਂਦੇ ਨੇ ਨਰੇਗਾ ਵਾਲੇ ਲਾ ਲਾ ਜਾਂ ਦਿਹਾੜੀ ਵਾਲਾ, ਕੋਈ ਹੋਰ ਵੀ ਜ਼ਿਮੀਂਦਾਰ ਨੇ ਵੀ ਕਿਸੇ ਨੇ ਰਜਿਸਟਰੀ ਕਰਾਉਣੀ ਹੈ, ਉਹਨਾਂ ਨੂੰ ਐਡੀ ਦੂਰ ਜਾਣਾ ਬਹੁਤ ਔਖਾ ਹੈ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਮੌਜੂਦਾ ਸਰਕਾਰ ਤੋਂ, ਕਿਉਂਕਿ ਸਰਕਾਰ ਇਹ ਸਾਡਾ ਮਸਲਾ ਹੱਲ ਕਰ ਸਕਦੀ ਹੈ ਜੇ ਚਾਹੁੰਦੀ ਹੋਵੇ। ਸਾਡਾ ਮਸਲਾ ਇਹ ਹੱਲ ਕਰੇ, ਸਾਨੂੰ ਸਮਾਣਾ ਹਲਕਾ ਪਾਵੇ, ਸਾਨੂੰ ਸਮਾਣੇ ਦੇ ਨਾਲ ਜੋੜਿਆ ਜਾਵੇ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਸਾਡੀ ਇਹ ਬਹੁਤ ਵੱਡੀ ਮੰਗ ਹੈ। ਜੇ ਸਾਡੀ ਇਹ ਮੰਗ ਪੂਰੀ ਹੁੰਦੀ ਹੈ ਤਾਂ ਅਸੀਂ ਜਿਹੜੀ ਸਰਕਾਰ ਸਾਡਾ ਇਹ ਕੰਮ ਕਰਕੇ ਦੇਊਗੀ, ਅਸੀਂ ਉਸੇ ਸਰਕਾਰ ਦੇ ਨਾਲ ਜੁੜੇ ਰਹਾਂਗੇ।
ਮੌਜੂਦਾ ਵਿਧਾਇਕ ਨਾਲ ਕੋਈ ਹੋਈ ਹੈ ਗੱਲਬਾਤ?
ਮੌਜੂਦਾ ਵਿਧਾਇਕ ਨਾਲ ਫਿਲਹਾਲ ਕੋਈ ਗੱਲ ਨਹੀਂ ਹੋਈ। ਮੌਜੂਦਾ ਵਿਧਾਇਕ ਜੋ ਗੱਲ ਕਰਨਗੇ, ਸਾਡੀ ਤਾਂ ਇਹੀ ਬੇਨਤੀ ਹੈ। ਪਹਿਲਾਂ ਵੀ ਸਾਡੀ ਬੀਬੀ ਲੁੰਬਾ ਸੀ ਐਮਐਲਏ, ਜਦੋਂ ਉਸ ਵੇਲੇ ਵੀ ਅਸੀਂ ਵਿਰੋਧਤਾ ਕੀਤੀ ਸੀ, ਉਸ ਵੇਲੇ ਵੀ ਅਸੀਂ ਬੇਨਤੀ ਕੀਤੀ ਵੀ ਸਾਨੂੰ ਸਮਾਣੇ ਦੇ ਹਲਕੇ ਦੇ ਵਿੱਚ ਪਾਇਆ ਜਾਵੇ, ਸਮਾਣੇ ਦੇ ਨਾਲ ਹੀ ਜੋੜਿਆ ਜਾਵੇ।
ਬੀਬੀ ਲੁੰਬਾ ਦੀ ਗੱਲ ਕਰ ਰਹੇ ਹੋ, ਕਿਉਂਕਿ ਕੁਝ ਟਾਈਮ ਪਹਿਲਾਂ ਵੀ ਸੁਣਿਆ ਵੀ ਤੁਸੀਂ ਬਾਈਕਾਟ ਕਰਿਆ ਸੀ।
ਹਾਂਜੀ, ਉਸ ਟਾਈਮ ਬੀਬੀ ਲੁੰਬਾ ਸੀ ਇਹ ਐਮਐਲਏ ਆਪਣੇ, ਉਸ ਟਾਈਮ ਵੀ ਇਲੈਕਸ਼ਨ ਇਹੀ ਸੀ ਬਲਾਕ ਸੰਮਤੀ ਦੇ ਦੋ ਹਜ਼ਾਰ ਚੌਦਾਂ ਦੇ ਵਿੱਚ। ਉਸ ਟਾਈਮ ਵੀ ਅਸੀਂ ਇਸੇ ਤਰ੍ਹਾਂ ਇਕੱਠੇ ਹੋ ਕੇ ਵਿਰੋਧਤਾ ਕੀਤੀ ਸੀ, ਪਰ ਉਸ ਟਾਈਮ ਬੀਬੀ ਲੁੰਬਾ ਨੇ ਇਹ ਕਹਿਤਾ ਸੀ ਵੀ ਜਿਵੇਂ ਤੁਸੀਂ ਬਲਾਕ ਦੇ ਵਿੱਚ ਸਮਾਣੇ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਸਮਾਣਾ ਦੇ ਵਿੱਚ ਹੀ ਰੱਖਾਂਗੇ। ਪਰ ਉਸ ਤੋਂ ਬਾਅਦ ਸਾਡੇ ਨਾਲ ਕੋਈ ਛੇੜਛਾੜ ਨਹੀਂ ਕੀਤੀ, ਨਾ ਕੋਈ ਸਾਨੂੰ ਕੋਈ ਕਿਹਾ ਵੀ ਅਸੀਂ ਜੋੜਾਂਗੇ ਜਾਂ ਨਾ ਜੋੜਾਂਗੇ। ਪਰ ਹੁਣ ਦੁਬਾਰਾ ਸਾਡੇ ਨਾਲ ਜਿਹੜੀ ਹਲਚਲ ਹੋਈ ਹੈ, ਅਸੀਂ ਉਹਦੀ ਵਿਰੋਧਤਾ ਕਰਦੇ ਹਾਂ।
ਸੋ ਦੇਖ ਸਕਦੇ ਹੋ ਕਿ ਜਿਹੜੀਆਂ ਪਿੰਡਾਂ ਦੇ ਲੋਕ ਉਰੇ ਇਕੱਠੇ ਹੋਏ ਨੇ, ਇਹਨਾਂ ਵੱਲੋਂ ਸਿੱਧਾ ਸਿੱਧਾ ਜਿਹੜੀ ਹੈ ਸਰਕਾਰ ਨੂੰ ਜਿਹੜੀ ਹੈ ਚੇਤਾਵਨੀ ਦਿੱਤੀ ਗਈ ਹੈ ਕਿ ਸਾਡਾ ਜਿਹੜਾ ਸਿਸਟਮ ਹੈ ਜਿਹੜਾ ਹੱਲ ਕੀਤਾ ਜਾਵੇ, ਸਾਨੂੰ ਸਮਾਣੇ ਏਰੀਏ ਦੇ ਵਿੱਚ ਹੀ ਜਿਹੜਾ ਪਹਿਲਾਂ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਰੱਖਿਆ ਜਾਵੇ, ਕਿਉਂਕਿ ਜੇ ਸਤਰਾਣੇ ਏਰੀਏ ਦੇ ਵਿੱਚ ਜੇ ਸਾਨੂੰ ਸ਼ਿਫਟ ਕੀਤਾ ਜਾਂਦਾ, ਇਹਨਾਂ ਦੇ ਸਾਰੇ ਡਾਕੂਮੈਂਟ ਉਧਰਲੇ ਪਾਸੇ ਦੇ ਹੋਣਗੇ, ਚਾਹੇ ਨਰੇਗਾ ਹੈ, ਕਿਉਂਕਿ ਸਭ ਨੂੰ ਜਿਹੜਾ ਇਹ ਲੋਕਲ ਜਿਹੜਾ ਸਮਾਣਾ ਦੋ ਕਿਲੋਮੀਟਰ ਵਾਂਗੂ ਪੈਂਦਾ। ਜਦੋਂ ਤੀਹ ਪੈਂਤੀ ਕਿਲੋਮੀਟਰ ਦਾ ਵਾਇਆ ਪਏਗਾ ਤਾਂ ਸਾਰੇ ਹੀ ਜਿਹੜੇ ਲੋਕ ਨੇ ਦੁਖੀ ਹੋਣਗੇ, ਜਿਸ ਕਰਕੇ ਇਹਨਾਂ ਵੱਲੋਂ ਅੱਜ ਇਹ ਸਾਰੀ ਪੰਚਾਇਤ ਹੈ ਇਕੱਠੀ ਕੀਤੀ ਗਈ ਹੈ। ਸਰਕਾਰ ਨੂੰ ਸਿੱਧੇ ਤੌਰ ਤੇ ਚੇਤਾਵਨੀ ਵੀ ਦੇ ਦਿੱਤੀ ਗਈ ਹੈ ਕਿ ਜੇ ਸਾਡੇ ਨਾਲ ਇਹ ਪਿੰਡਾਂ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ ਤਾਂ ਸਾਨੂੰ ਧਰਨਿਆਂ ਤੱਕ, ਸੜਕਾਂ ਤੱਕ ਵੀ ਰੋਕਣੀਆਂ ਪੈ ਸਕਦੀਆਂ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.